ਚਾਹੇ ਬੰਦੇ ਦਾ ਨਾ ਕਿੱਡਾ ਵੀ ਕਾਰੋਬਾਰ ਹੋਵੇ, ਪਰ ਜਿਹੜੇ ਸਰਕਾਰੀ ਨੌਕਰੀ ਹੈ ਨਾ, ਸਰਕਾਰੀ ਨੌਕਰੀ ਦੀ ਰੀਸ ਨਹੀਂ ਹੁੰਦੀ। ਤੁਹਾਨੂੰ ਪਤਾ ਕਿ ਜੇ ਤੁਸੀਂ ਬਾਰ੍ਹਵੀਂ ਪਾਸ ਕੀਤੀ ਹੈ, ਭਰਤੀ ਤੁਹਾਡੇ ਵਾਸਤੇ ਹੈ। ਪੰਜਾਬ ਸਰਕਾਰ ਵੱਲੋਂ ਜਿਹੜੀਆਂ ਪੋਸਟਾਂ ਐਲਾਨ ਦਿੱਤੀਆਂ ਗਈਆਂ। ਚੈਨਲ ਤੇ ਨਵੇਂ ਆ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦੱਬ ਲਓ, ਫੇਸਬੁੱਕ ਤੇ ਦੇਖਦੇ ਹੋ ਫੋਲੋ ਕਰ ਲਓ, ਕਿਉਂਕਿ ਜਾਂਦੀ ਜਾਂਦੀ ਸਰਕਾਰ ਨੌਕਰੀਆਂ ਬਹੁਤ ਸਾਰੀਆਂ ਕੱਢ ਕੇ ਜਾਊਗੀ। ਹੋ ਸਕਦਾ ਤੁਸੀਂ ਵੀ ਆਪਣੀ ਸਾਰੀ ਉਮਰ ਦੀ ਜ਼ਿੰਦਗੀ ਇੱਥੇ ਤੁਸੀਂ ਚੰਗਾ ਮੰਨ ਲਓ ਵੀ ਨੌਕਰੀ ਲਾ ਕੇ ਆਪਣੀ ਜ਼ਿੰਦਗੀ ਨੂੰ ਚੰਗਾ ਲੰਘਾ ਸਕਦੇ ਹੋ। ਤਾਂ ਉਹੀ ਚੀਜ਼ ਵੀ ਬਹੁਤ ਸਾਰੀਆਂ ਪੋਸਟਾਂ ਆਉਣ ਵਾਲਿਆਂ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਇਸ ਲਈ ਫੋਲੋ ਜ਼ਰੂਰ ਕਰ ਲਓ। ਤੁਹਾਨੂੰ ਬਿਲਕੁਲ ਸਹੀ ਤੇ ਸਟੀਕ ਦੇਸੀ ਭਾਸ਼ਾ ਜਾਣਕਾਰੀ ਆਪਾਂ ਦਿੰਦੇ ਰਹਿੰਦੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇਹ ਜਿਹੜੇ ਪੰਜਾਬ 'ਚ ਪੇਪਰ ਹੁੰਦੇ ਆ, ਸਰਕਾਰੀ ਨੌਕਰੀਆਂ ਦੇ, ਉਹਨਾਂ ਦੀ ਤਿਆਰੀ ਵੀ ਤੁਹਾਨੂੰ ਬਹੁਤ ਘੱਟ ਫੀਸ ਦੇ ਵਿੱਚ ਜਾਂ ਫ੍ਰੀ ਨੋਟਸਾਂ ਦੇ ਰਾਹੀਂ ਤੁਹਾਨੂੰ ਕਰਵਾਈ ਜਾਊਗੀ। ਸੋ ਤੁਸੀਂ ਦੇਖ ਸਕਦੇ ਹੋ ਵੀ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਜਿਹੜੀ ਇਹ ਅਸਾਮੀ ਦਿੱਤੀ ਗਈ ਹੈ, ਅਸਾਮੀ ਆਲਰੇਡੀ ਚੱਲ ਰਹੀ ਹੈ, ਇਹ ਅਪਲਾਈ ਹੋ ਰਹੇ ਆ ਫਾਰਮ, ਜਿਨ੍ਹਾਂ ਨੇ ਨਹੀਂ ਭਰੇ ਤਾਂ ਉਹ ਭਰ ਦਿਓ ਵੀ। ਦੇਖੋ, ਇਸ਼ਤਿਹਾਰ ਨੰਬਰ ਲਿਖਿਆ ਹੈ ਸਾਰਾ ਕੁਝ, ਪਹਿਲਾਂ ਇਹਨਾਂ ਦੀ ਸਾਰੀਆਂ ਡੇਟਸ ਲਿਖੀਆਂ ਵੀ ਕੀ ਕੀ ਇਹਦੇ ਵਿੱਚ ਆਊਗਾ। ਉਸ ਤੋਂ ਪਹਿਲਾਂ ਆਪਾਂ ਚੈੱਕ ਕਰ ਲਈ ਵੀ ਪੋਸਟ ਕੀ ਹੈ। ਤਾਂ ਅਧੀਨ ਸੇਵਾਵਾਂ ਬੋਰਡ ਦਾ ਮਤਲਬ ਹੁੰਦਾ P triple S S B, ਜਿਹਨੂੰ ਅਸੀਂ ਬੋਲ ਸਕਦੇ ਹਾਂ, ਇਹਨੂੰ ਸ਼ਾਰਟ 'ਚ ਬੋਲ ਸਕਦੇ ਹਾਂ, ਠੀਕ ਹੈ। ਤਾਂ ਇਸ ਬੋਰਡ ਵੱਲੋਂ ਇਹ ਅਸਾਮੀਆਂ ਦਿੱਤੀਆਂ ਜਾਂਦੀਆਂ ਨੇ। ਤਾਂ ਇਹ ਅਫੀਸ਼ੀਅਲ ਉਹਨਾਂ ਦੀ ਵੈਬਸਾਈਟ ਆ, ਖੁਦ ਵੀ ਜਾ ਕੇ ਚੈੱਕ ਕਰ ਸਕਦੇ ਹੋ। ਅਠਾਈ ਨੂੰ ਜਿਹੜਾ ਅਖਬਾਰ 'ਚ ਖਬਰ ਆਈ ਸੀ ਔਰ ਇਹਨਾਂ ਨੇ ਅਪਲਾਈ ਦੀ ਸ਼ੁਰੂ ਕਰ ਦਿੱਤੀ ਹੈ ਮਿਤੀ ਤੀਹ ਤੋਂ ਅਪਲਾਈ ਹੋਣਾ ਸ਼ੁਰੂ ਹੋ ਗਿਆ, ਤੀਹ ਜੁਲਾਈ ਤੋਂ ਅਪਲਾਈ ਹੋ ਚੁੱਕਿਆ। ਆਨਲਾਈਨ ਅਪਲਾਈ ਕਰ ਸਕਦੇ ਹੋ, ਘਰ ਬੈਠੇ ਫਾਰਮ ਆਪ ਕਰ ਸਕਦੇ ਹੋ ਜਾਂ ਕੈਫੇ ਤੇ ਜਾ ਕੇ ਕਰ ਸਕਦੇ ਹੋ। ਸੋ ਵੀ ਅਪਲਾਈ ਕਰਨ ਦੀ ਲਾਸਟ ਡੇਟ ਚੌਵੀ ਅੱਠ ਹੈ, ਚੌਵੀ ਅਗਸਤ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਕਿਹੜੀ ਭਰਤੀ ਹੈਗੀ ਹੈ ਤੁਹਾਡੇ ਸਾਹਮਣੇ ਵੀ, ਵਧੀਕ ਦਫ਼ਤਰ Director General of Police Punjab Chandigarh ਵੱਲੋਂ ਪੋਸਟਾਂ ਕੱਢੀਆਂ ਗਈਆਂ। ਸੁਪਰੀਡੈਂਟ ਦੀਆਂ ਉਨੱਤੀ ਪੋਸਟਾਂ, ਵਾਰਡਨ ਦੀਆਂ ਚਾਰ ਸੌ ਇਕਵੰਜਾ, ਮੈਟਰਨ ਦੀਆਂ ਵੀਹ ਪੋਸਟਾਂ, ਟੋਟਲ ਪੰਜ ਸੌ ਪੋਸਟਾਂ। ਕਾਫੀ ਵਧੀਆ ਗਿਣਤੀ ਹੈ। ਜੇਕਰ ਤੁਸੀਂ ਚੰਗੀ ਮਿਹਨਤ ਕਰਕੇ ਕੀਤੀ ਹੈ ਤਾਂ ਇਹਨਾਂ ਪੋਸਟਾਂ 'ਚ ਤੁਹਾਡਾ ਸੌ ਪਰਸੈਂਟ ਹੀ ਜਿਹੜਾ ਨਾਮ ਆਏਗਾ। ਸੋ ਇੱਥੇ ਵੀ ਕੈਟਾਗਰੀ ਵਾਈਜ਼ ਜਿਹੜੀਆਂ ਸੁਪਰੀਡੈਂਟ ਦੀਆਂ ਪੋਸਟਾਂ ਵੰਡੀਆਂ ਗਈਆਂ ਨੇ। ਜਨਰਲ ਨੂੰ ਦੇਖੋ ਕਿੰਨੀਆਂ, ਤੇਰਾਂ ਨੇ, ਫੀਮੇਲ ਵਾਸਤੇ ਰਿਜ਼ਰਵ 'ਚ ਤਿੰਨ ਰੱਖੀਆਂ ਗਈਆਂ, ਈ ਡਬਲਯੂ ਐਸ ਵਾਸਤੇ ਤਿੰਨ ਹੈ, ਬਾਕੀ ਇੱਕ ਇੱਧਰ ਰੱਖੀ ਗਈ ਆ, ਬਾਕੀ ਐਸ ਸੀ ਐਮ ਬੀ ਵਾਸਤੇ ਤਿੰਨ, ਇੱਕ ਫੀਮੇਲ ਵਾਸਤੇ ਉਹਨਾਂ 'ਚ ਵੀ ਹੈ ਨਾ, ਐਸ ਸੀ ਆਰ ਓ ਵਾਸਤੇ ਦੋ ਇੱਦਾਂ, ਬੀ ਸੀ ਵਾਸਤੇ ਤਿੰਨ, ਇੱਕ ਇੱਦਾਂ ਵੰਡੀਆਂ ਗਈਆਂ। ਇਹ ਸਾਰੀਆਂ ਪੋਸਟਾਂ ਤੁਸੀਂ ਆਪ ਇਹਨੂੰ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ, ਵੀਡੀਓ ਰੋਕ ਕੇ ਵੀ ਕਿੱਦਾਂ ਕਿਹੜੀ ਕੈਟਾਗਰੀ 'ਚ ਕਿੰਨੀਆਂ ਨੇ। ਵਾਰਡਨ ਤੇ ਮੈਟਰਨ ਦੀਆਂ ਪੋਸਟਾਂ ਵੀ ਕੈਟਾਗਰੀ ਵਾਈਜ਼ ਵੰਡੀਆਂ ਹੋਈਆਂ ਤੁਹਾਡੇ ਸਾਹਮਣੇ ਹੈ, ਇਹਨੂੰ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ, ਠੀਕ ਹੈ। ਕੋਈ ਜ਼ਿਆਦਾ ਵਧੀਆ ਜਾਣਕਾਰੀ ਆਪਾਂ ਨੂੰ ਨਹੀਂ ਕਹਿ ਸਕਦੇ। ਸੋ ਕੈਟਾਗਰੀ ਵਾਈਜ਼ ਕੋਡ, ਇਸ ਨੂੰ ਜਦੋਂ ਫਾਰਮ ਅਪਲਾਈ ਕਰੋਗੇ ਉਦੋਂ ਜ਼ਰੂਰਤ ਪਊ, ਇਹਦੀ ਵੀ ਜ਼ਰੂਰਤ ਨਹੀਂ ਹੈਗੀ ਕੋਈ। ਸੋ ਉਸ ਤੋਂ ਬਾਅਦ ਅੱਗੇ ਵੀ ਨੈਕਸਟ ਨੈਕਸਟ ਜਿਹੜੀ ਮੇਨ ਮੇਨ ਚੀਜ਼ ਹੈ ਤੁਹਾਨੂੰ ਉਹ ਦੱਸਣ ਜਾ ਰਹੇ ਹਾਂ। ਆਹ ਪਈ ਹੈ ਮੇਨ ਚੀਜ਼ ਬਈ, ਸਾਰਿਆਂ ਨੂੰ ਇਹ ਹੁੰਦਾ ਵੀ ਭਰ ਕੌਣ ਸਕਦਾ, ਵਿੱਦਿਅਕ ਯੋਗਤਾ ਕੀ ਆ। ਸਹਾਇਕ ਸੁਪਰੀਡੈਂਟ ਦੀਆਂ ਜਿਹੜੀਆਂ ਪੋਸਟਾਂ ਦੀ ਤਨਖਾਹ ਬਹੁਤ ਜ਼ਿਆਦਾ, ਤੁਹਾਨੂੰ ਦੱਸਦੇ ਹਾਂ ਕਿੰਨੀ ਤਨਖਾਹ, ਅੱਗੇ ਜਾ ਕੇ ਪਤਾ ਲੱਗੂ। ਇਹਦੇ ਵਾਸਤੇ ਵੀ ਕੁਆਲੀਫਿਕੇਸ਼ਨ ਜਾਂ experience prescribed in the department service rule ਦੇ ਅਨੁਸਾਰ ਵੀ ਤੁਹਾਡੀ ਡਿਗਰੀ ਹੋਣੀ ਚਾਹੀਦੀ ਹੈ, ਭਾਵ ਤੁਹਾਡੀ ਗ੍ਰੈਜੂਏਸ਼ਨ ਬੀਏ ਪਾਸ ਹੋਣੀ ਚਾਹੀਦੀ ਹੈ, ਕਿਸੇ ਵੀ ਮਤਲਬ ਵੀ ਸਟਰੀਮ ਦੇ ਵਿੱਚ ਹੋਣੀ ਚਾਹੀਦੀ ਹੈ, ਠੀਕ ਹੈ, ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਹੋਣੀ ਚਾਹੀਦੀ ਆ। ਜਿਹੜੀਆਂ ਵਾਰਡਨ ਦੀਆਂ ਪੋਸਟਾਂ ਚਾਰ ਸੌ ਇਕਵੰਜਾ ਪੋਸਟਾਂ ਨੇ, ਇਹ ਐਜੂਕੇਸ਼ਨਲ ਇਹਨਾਂ ਵਿੱਚ ਰੱਖੀ ਰੱਖੀ ਗਈ ਜਿਹੜੀ ਯੋਗਤਾ ਆਪਾਂ ਕਹਿੰਦੇ ਵੀ ਭਰਨ ਦੀ। ਜੇ ਤੁਸੀਂ ਬਾਰ੍ਹਵੀਂ ਪਾਸ ਹੋ, ਪਲੱਸ ਟੂ ਪਾਸ ਹੋ, ਤਾਂ ਤੁਸੀਂ ਇਸ ਨੂੰ ਭਰ ਸਕਦੇ ਹੋ ਅੱਖਾਂ ਮੀਚ ਕੇ, ਠੀਕ ਹੈ। ਕੋਈ ਬੀਏ ਨਹੀਂ ਮੰਗੀ, ਕੁਛ ਨਹੀਂ, ਬਾਰ੍ਹਵੀਂ ਪਾਸ ਹੋ ਤਾਂ ਭਰ ਸਕਦੇ ਹੋ। ਤੇ ਇਹਨਾਂ ਵਿੱਚ ਇੱਕ ਚੀਜ਼ ਯਾਦ ਰੱਖੀ ਵੀ ਤੁਹਾਡੀ ਦਸਵੀਂ ਪੱਧਰ ਦੀ ਪੰਜਾਬੀ ਪਾਸ ਹੋਣੀ ਲਾਜ਼ਮੀ ਹੈ। ਜੇ ਤੁਸੀਂ ਦਸਵੀਂ ਪੱਧਰ ਦੀ ਪੰਜਾਬੀ 'ਚ ਫੇਲ ਹੋ ਤਾਂ ਤੁਸੀਂ ਇਹ ਭਰ ਨਹੀਂ ਸਕਦੇ, ਇਸ ਲਈ ਵੀ ਇਹ ਬਹੁਤ ਜ਼ਰੂਰੀ ਹੈ, ਠੀਕ ਹੈ। ਅੱਗੇ ਤੇ ਇਹਦੇ ਵਿੱਚ ਵੀ ਵਾਰਡਨ ਦੀਆਂ ਪੋਸਟਾਂ 'ਚ ਫਿਜ਼ੀਕਲ ਟੈਸਟ ਜਿਹੜਾ ਪੀਐਮਟੀ ਮੰਗਿਆ ਗਿਆ।
ਇਹ ਪੋਸਟਾਂ ਭਰ ਕੌਣ ਸਕਦਾ ਵੀ ਇੱਕ ਤਾਂ ਦੇਖੋ ਬਾਰ੍ਹਵੀਂ ਪਾਸ ਹੋਣੀ ਚਾਹੀਦੀ ਹੈ, ਵੀ ਜਿਹੜਾ ਮੁੰਡਿਆਂ ਦਾ ਕੱਦ ਪੰਜ ਫੁੱਟ ਸੱਤ ਇੰਚ ਹੋਣਾ ਲਾਜ਼ਮੀ ਹੈ। ਪੰਜ ਫੁੱਟ ਸੱਤ ਇੰਚ ਤੋਂ ਜੇ ਘੱਟ ਹੈਗਾ ਤਾਂ ਤੁਸੀਂ ਇਸ ਪੋਸਟ ਨੂੰ ਭਰਨ ਲਈ ਐਲੀਜੀਬਲ ਨਹੀਂ ਹੈਗੇ। ਤੇ ਇਸ ਤੋਂ ਇਲਾਵਾ ਜਿਹੜੇ ਹੋਰ ਕਾਸਟ ਵਾਸਤੇ, ਡੋਗਰਾ ਗੋਰਖਾ ਵਾਸਤੇ ਜਿਹੜੀ ਪੰਜ ਫੁੱਟ ਸਾਢੇ ਚਾਰ ਇੰਚ ਇਹਨਾਂ ਨੇ ਰੱਖਿਆ ਹੋਇਆ। ਤੇ ਜਿਹੜਾ ਇੱਥੇ ਛਾਤੀ ਦਾ ਫੈਲਾਅ ਮੰਗਿਆ ਗਿਆ ਇਹਦੇ ਵਿੱਚ, ਜਿਹੜਾ ਛਾਤੀ ਦਾ ਫੈਲਾਅ ਆਪਣਾ ਬਿਨਾਂ ਮਤਲਬ ਵੀ ਛਾਤੀ ਨਾਰਮਲ ਛਾਤੀ ਜਿਹੜੀ ਤੇਤੀ ਇੰਚ ਤੁਹਾਡਾ ਸਾਈਜ਼ ਹੋਣਾ ਚਾਹੀਦਾ ਛਾਤੀ ਦਾ, ਤੇ ਜਿਹੜਾ ਫੈਲਾਅ ਕਰਕੇ ਸਾਹ ਭਰ ਕੇ ਅੰਦਰ ਜਿਹੜਾ ਸਾਢੇ ਚੌਂਤੀ ਇੰਚ ਜਿਹੜਾ ਸਾਈਜ਼ ਹੋਣਾ ਚਾਹੀਦਾ ਤੁਹਾਡੀ ਛਾਤੀ ਦਾ। ਅੱਖਾਂ ਨਾਰਮਲ ਵੀ ਹੋਣੀਆਂ ਚਾਹੀਦੀਆਂ ਤੁਹਾਡੀਆਂ ਬਿਲਕੁਲ ਠੀਕ ਹੈ, ਤੇ ਕੋਈ ਕਲਰ ਬਲਾਈਂਡ ਨਹੀਂ ਹੋਣੀ ਚਾਹੀਦੀ। ਇਸ ਤੋਂ ਮੈਟਰਨ ਦੀਆਂ ਜਿਹੜੀਆਂ ਪੋਸਟਾਂ ਇਹ ਜਿਹੜੀਆਂ ਇਹਨਾਂ ਵਿੱਚ ਕੁਆਲੀਫਿਕੇਸ਼ਨ ਸੇਮ ਰਹੇਗੀ, ਪਲੱਸ ਟੂ ਹੋਏਗੀ, ਦਸਵੀਂ ਪੱਧਰ ਦੀ ਪੰਜਾਬੀ ਪਾਸ ਹੋਣੀ ਚਾਹੀਦੀ ਹੈ। ਪਰ ਇਹਦੇ ਵਿੱਚ ਫਿਜ਼ੀਕਲ ਦਾ ਥੋੜਾ ਫਰਕ ਹੈ, ਪੰਜ ਫੁੱਟ ਤਿੰਨ ਇੰਚ ਕੱਦ ਚਾਹੀਦਾ ਫੀਮੇਲ ਵਾਸਤੇ, ਪੰਜਾਹ ਕਿਲੋ ਭਾਰ ਚਾਹੀਦਾ, ਵੀ ਪੰਜਾਹ ਤੋਂ ਉੱਪਰ ਵੀ ਚੱਲ ਸਕਦਾ ਪਰ ਪੰਜਾਹ ਤੋਂ ਘੱਟ ਨਹੀਂ ਚਾਹੀਦਾ ਭਾਰ, ਠੀਕ ਹੈ। ਇਹ ਚੀਜ਼ ਲਿਖੀ ਹੋਈ ਹੈ। ਤੇ ਇਹਦੇ ਵਿੱਚ ਵੀ ਆਈ ਜਿਹੜੀਆਂ ਨਾਰਮਲ ਚਾਹੀਦੀਆਂ, ਕਲਰ ਬਲਾਈਂਡ ਨਹੀਂ ਹੋਣਾ ਚਾਹੀਦਾ। ਉਮਰ ਵੀ, ਉਮਰ ਦੇਖੋ ਜਿਹੜੀਆਂ ਸਹਾਇਕ ਡਿਪਟੀ ਅਸਿਸਟੈਂਟ ਸੁਪਰੀਡੈਂਟ ਦੀਆਂ ਪੋਸਟਾਂ ਜਿਹਨੂੰ ਆਪਾਂ ਕਹਿ ਸਕਦੇ ਹਾਂ, ਇਹਨਾਂ ਵਿੱਚ ਉਮਰ ਆਮ ਜਿਹੜੀ ਜਨਰਲ ਵਰਗ ਵਾਸਤੇ ਇੱਕੀ ਤੋਂ ਸਤਾਈ ਸਾਲ ਰੱਖੀ ਗਈ ਆ, ਪਰ ਇੱਥੇ ਜਿਹੜੇ ਕੋਈ ਹੋਰ ਇੱਥੇ ਸੈਂਟਰ ਗਵਰਨਮੈਂਟ ਦੇ ਜਿਹੜੇ ਕੋਈ ਅਧਿਕਾਰੀ ਹੋਣਗੇ ਤਾਂ ਉਹਨਾਂ ਨੂੰ ਪੰਤਾਲੀ ਸਾਲ ਤੱਕ ਛੋਟ ਦਿੱਤੀ ਜਾਊਗੀ। ਸ਼ਡਿਊਲ ਕਾਸਟ ਜਿਹੜੇ ਆਪਾਂ ਕਹਿ ਲਈਏ ਐਸ ਸੀ ਬੀ ਸੀ ਹੁੰਦੇ ਆ, ਉਹਨਾਂ ਨੂੰ ਜਿਹੜੀ ਛੋਟ ਬੱਤੀ ਸਾਲ ਤੱਕ ਦਿੱਤੀ ਜਾਊਗੀ, ਠੀਕ ਹੈ। ਬਾਕੀ ਹੋਰ ਕੈਟਾਗਰੀ ਨੂੰ ਛੋਟ ਹੈਗੀ ਹੈ, ਤੁਸੀਂ ਪੜ੍ਹ ਸਕਦੇ ਹੋ ਸਕਰੀਨਸ਼ਾਟ ਲੈ ਕੇ। ਜਿਹੜੀ ਅਸਾਮੀਆਂ ਵਾਰਡਨ ਦੀਆਂ ਵੀ ਇਹਦੇ ਵਿੱਚ ਕਿੰਨੀ ਅਠਾਰਾਂ ਤੋਂ ਸਤਾਈ ਸਾਲ ਆ ਆਮ ਨੂੰ ਜਿਹੜੀ ਜਨਰਲ ਵਾਸਤੇ, ਬਾਕੀ ਜਿਹੜੀ ਕੈਟਾਗਰੀ ਬਾਅਦ ਜਿਹੜੀ ਛੋਟ ਜਿਹੜੀ ਬੱਤੀ ਸਾਲ ਇੱਥੇ ਦਿੱਤੀ ਗਈ ਹੈ। ਤੇ ਬਾਕੀ ਤੁਸੀਂ ਹੋਰ ਇਹਦੇ ਵਿੱਚ ਮੈਟਰਨ ਵਾਸਤੇ ਵੀ ਸੇਮ ਰਹੂਗਾ, ਠੀਕ ਹੈ, ਅਠਾਰਾਂ ਤੋਂ ਸਤਾਈ ਰਹੂਗੀ ਆਮ ਜਨਰਲ ਵਾਸਤੇ, ਤੇ ਕੈਟਾਗਰੀ 'ਚ ਜਿਹੜੀ ਬੱਤੀ ਸਾਲ ਤੱਕ ਏਜ ਜਿਹੜੀ ਰੱਖੀ ਗਈ ਹੈ, ਇਹਨਾਂ ਨੂੰ ਏਜ ਰਿਲੈਕਸੇਸ਼ਨ ਹੈ। ਸੋ ਆਹ ਦੇਖੋ ਵੀ ਤਨਖਾਹ ਸੁਪਰੀਡੈਂਟ ਸਹਾਇਕ ਸੁਪਰੀਡੈਂਟ ਦੀ ਜਿਹੜੀ ਤਨਖਾਹ ਤੁਹਾਨੂੰ ਪੈਂਤੀ ਹਜ਼ਾਰ ਤੋਂ ਲੈ ਕੇ ਇੱਕ ਲੱਖ ਬਾਰਾਂ ਹਜ਼ਾਰ ਤੱਕ ਸੈਲਰੀ ਮਿਲਣੀ ਹੈ, ਤੇ ਵਾਰਡਨ ਮੈਟਰਨ ਦੀ ਤੁਹਾਨੂੰ ਸੈਲਰੀ ਜਿਹੜੇ ਉੱਨੀ ਹਜ਼ਾਰ ਤੋਂ ਲੈ ਕੇ ਤਰੇਹਠ ਹਜ਼ਾਰ ਦੋ ਸੌ ਰੁਪਏ ਤੱਕ ਜਿਹੜੀ ਤੁਹਾਨੂੰ ਸੈਲਰੀ ਇੱਥੇ ਪ੍ਰੋਵਾਈਡ ਹੋਣੀ ਹੈ, ਠੀਕ ਹੈ। ਫੀਸ ਕਿੰਨੀ ਰਹੂਗੀ ਇਹਨਾਂ ਪੋਸਟਾਂ ਨੂੰ ਭਰਨ ਦਾ? ਫਾਰਮ ਭਰਨ ਦੀ ਫੀਸ ਇੱਕ ਹਜ਼ਾਰ ਹੈ ਜਨਰਲ ਵਾਸਤੇ ਤੇ ਸੁਤੰਤਰ ਸੰਗਰਾਮੀ ਤੇ ਖਿਡਾਰੀਆਂ ਵਾਸਤੇ। ਐਸ ਸੀ ਬੀ ਸੀ ਕੈਟਾਗਰੀ ਵਾਸਤੇ ਤੇ ਆਰਥਿਕ ਈ ਡਬਲਯੂ ਐਸ ਵਾਸਤੇ ਢਾਈ ਸੌ ਰੱਖੀ ਗਈ ਹੈ, ਸਾਬਕਾ ਫੌਜੀਆਂ ਵਾਸਤੇ ਦੋ ਸੌ ਰੱਖੀ ਗਈ ਹੈ, ਠੀਕ ਹੈ। ਉਸ ਤੋਂ ਬਾਅਦ ਵੀ ਨੈਕਸਟ, ਜਿਨ੍ਹਾਂ ਨੂੰ ਬਈ ਜਾਣਕਾਰੀ ਵਧੀਆ ਲੱਗਦੀ ਹੈ ਇੱਕ ਵਾਰੀ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ, ਤਾਂ ਕਿ ਇਨ ਫਿਊਚਰ ਆਪਾਂ ਕਹਿੰਦੇ ਜੇ ਤੁਸੀਂ ਆਪ ਐਲੀਜੀਬਲ ਨਹੀਂ ਹੈਗੇ ਯਾਰ, ਕਿਸੇ ਦਾ ਭਲਾ ਤਾਂ ਕਰ ਦਿਓ ਸ਼ੇਅਰ ਕਰਕੇ, ਕਿਉਂਕਿ ਬਹੁਤ ਸਾਰੇ ਵਿਚਾਰੇ ਨੌਕਰੀ ਲਈ ਭਾਲ ਤੇ ਹੁੰਦੇ ਆ ਹਨਾ, ਤਾਂ ਕਿਸੇ ਦਾ ਭਲਾ ਹੋ ਜੂ ਤਾਂ ਚੰਗੀ ਗੱਲ ਹੈ, ਇਸ ਲਈ ਵੀ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਚੋਣ ਵਿਧੀ, ਤਾਂ ਇਹਨਾਂ ਪੋਸਟਾਂ ਦੇ ਵਿੱਚ ਜੋ ਫਾਰਮ ਭਰਨ ਤੋਂ ਬਾਅਦ ਤੁਹਾਡੇ ਚੋਣ ਦਾ ਤਰੀਕਾ ਕੀ ਰਹੂਗਾ ਵੀ ਇੱਕ ਆਬਜੈਕਟਿਵ ਟੈਸਟ ਟੈਸਟ ਹੋਊਗਾ, ਲਿਖਤੀ ਟੈਸਟ ਹੋਊਗਾ, ਇੱਕ ਸੌ ਵੀਹ ਅੰਕਾਂ ਦਾ ਜਾਂ ਸੌ ਅੰਕਾਂ ਦਾ ਹੁੰਦਾ ਹੁੰਦਾ, ਠੀਕ ਹੈ। ਸੋ ਇਹ ਹੋਊਗਾ, ਤੇ ਇਹਦੇ ਨਾਲ ਨਾਲ ਵੀ ਇੱਕ ਟੈਸਟ ਹੋਰ ਹੋਊਗਾ ਜਿਹੜਾ ਪੰਜਾਬੀ ਲਿਖਤੀ ਟੈਸਟ ਹੁੰਦਾ, ਵੀ ਪੰਜਾਬੀ ਪੱਧਰ ਦਾ ਦਸਵੀਂ ਪੱਧਰ ਦੀ ਪੰਜਾਬੀ ਪੁੱਛੀ ਜਾਂਦੀ ਹੈ, ਜਿਹਦੇ ਵਿੱਚ ਉਹ ਪੰਜਾਹ ਅੰਕਾਂ ਦਾ ਟੈਸਟ ਵੀ ਹੋ ਸਕਦਾ, ਸੌ ਦਾ ਵੀ ਹੋ ਸਕਦਾ। ਜੇ ਪੰਜਾਹ ਦਾ ਹੋਇਆ ਤਾਂ ਪੱਚੀ ਲੈਣੇ ਜ਼ਰੂਰੀ ਹੋਣਗੇ, ਸੌ ਦਾ ਹੋਇਆ ਤਾਂ ਪੰਜਾਹ ਲੈਣੇ ਜ਼ਰੂਰੀ ਹੋਣਗੇ, ਠੀਕ ਆ। ਭਾਵ ਪੰਜਾਹ ਪਰਸੈਂਟ ਅੰਕ ਉਹ ਜ਼ਰੂਰੀ ਨੇ। ਤੇ ਇਹ ਕੁਆਲੀਫਾਈ ਨੇਚਰ ਟੈਸਟ ਹੀ ਹੁੰਦਾ, ਇਹਨੂੰ ਬਸ ਇਕੱਲਾ ਕੁਆਲੀਫਾਈ ਕਰਨਾ ਹੁੰਦਾ, ਇਹਦੀ ਮੈਰਿਟ ਨਹੀਂ ਜੁੜਦੀ। ਮੈਰਿਟ ਜੁੜੂਗੀ ਜਿਹੜਾ ਪਹਿਲਾ ਤੁਹਾਡਾ ਮੇਨ ਟੈਸਟ ਹੋਊਗਾ ਸੌ ਜਾਂ ਇੱਕ ਸੌ ਵੀਹ ਅੰਕਾਂ ਵਾਲਾ, ਠੀਕ ਹੈ। ਸੋ ਉਸ ਤੋਂ ਬਾਅਦ ਵੀ ਜੇ ਬਰਾਬਰ ਕਿਸੇ ਦੇ ਅੰਕ ਆਉਂਦੇ ਆ ਮੈਰਿਟ ਦੇ ਵਿੱਚ ਤਾਂ ਉਮਰ ਵਾਲਾ ਜਿਹਦੀ ਉਮਰ ਵੱਡੀ ਆ ਉਹਨੂੰ ਪਹਿਲ ਦਿੱਤੀ ਜਾਊਗੀ। ਤੇ ਇਹ ਵੈਬਸਾਈਟ ਆ, ਤੁਹਾਨੂੰ ਪਤਾ ਹੀ ਹੈ, ਇਸੇ ਤੇ ਫਾਰਮ ਭਰ ਸਕਦੇ ਹੋ। ਸੋ ਬਾਕੀ ਹੋਰ ਇਹਦੇ ਕੋਈ ਇੰਪੋਰਟੈਂਟ ਚੀਜ਼ ਨਹੀਂ ਹੈਗੀ ਹੈ। ਸੋ ਇਹ ਸੀ ਜਾਣਕਾਰੀ, ਵੀ ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਕਰੋ। ਆਉਣ ਵਾਲੀਆਂ ਹੋਰ ਬਹੁਤ ਸਾਰੀਆਂ ਭਰਤੀਆਂ ਦੀ ਜਿਹੜੀ ਜਾਣਕਾਰੀ ਪੈਂਡਿੰਗ ਪਈ ਆ ਹਜੇ, ਮੈਂ ਵੀਡੀਓ ਬਣਾ ਕੇ ਤੁਹਾਨੂੰ ਜਲਦੀ ਭੇਜਾਂਗਾ, ਤਾਂ ਤੁਸੀਂ ਵੀ ਫੋਲੋ ਕਰ ਲਓ ਚੈਨਲ ਨੂੰ, ਫੇਸਬੁੱਕ ਤੇ ਦੇਖ ਰਹੇ ਹੋ, ਯੂਟਿਊਬ ਤੇ ਦੇਖ ਰਹੇ ਹੋ, ਸਬਸਕ੍ਰਾਈਬ ਕਰ ਲਓ, ਠੀਕ ਹੈ ਵੀ, ਧੰਨਵਾਦ।